ਪਰਮਜੀਤ ਕੋ ਪਰਮਜੀਤ ਕੀ ਲੱਗਦੇ ਨੇ ਮੇਰੇ ਡੈਡੀ ਲੱਗਦੇ ਨੇ ਡੈਡੀ ਤੁਹਾਡੇ ਨੇ ਹਾਂਜੀ ਕਿੱਥੋਂ ਆ ਰਹੇ ਸੀ ਇਹ ਪੱਠੇ ਲੈ ਕੇ ਆ ਰਹੇ ਸੀ ਤਰ੍ਹਾਂ ਨੂੰ ਹਾਂ ਤੁਸੀਂ ਆ ਰਹੇ ਹੋ ਹੱਸੀ ਵਾਲੀਆਂ ਤੋਂ ਵਾਲੀਆਂ ਤੋਂ ਹਾਂਜੀ ਘਰੇ ਆ ਰਹੇ ਬੱਠੇ ਲੈ ਕੇ ਹਾਂਜੀ ਘਰੇ ਆ ਫੇਰ ਵਾਲ ਤੋਂ ਫੇਰ ਵਾਲੇ ਤੋਂ ਹਾਂਜੀ ਤੇ ਕੀ ਅੱਗ ਵੱਜਿਆ ਅੱਗ ਟਰੈਕਟਰ ਮਾਰਾ ਨੇ ਜ਼ੋਰ ਦੀ ਉਹ ਬੜਾ ਤੇਜ਼ ਭਜਾਈ ਲਿਆਉਂਦੇ ਸੀ ਕੀ ਲਗਾਇਆ ਸੀ

ਤੇ ਹੋਰ ਕੀ ਮਾਲਕ ਤੱਕ ਦੇ ਕਾਰਵਾਈ ਹੋ ਕਾਰਵਰ ਉਨੀ ਚਾਹੀਦੀ ਹੈ ਡੈਡੀ ਦਾ ਕਲਾ ਕਰਨ ਵਾਲਾ ਹਾਂ ਮੇਰਾ ਡੈਡੀ ਕਲਾ ਕਰਨ ਵਾਲਾ ਮੇਰਾ ਨਿੱਕਾ ਵੀਰਾ ਹੈ ਅਸੀਂ ਤਿੰਨੇ ਪਹਿਣਾ ਆ ਸਾਡਾ ਹੋਰ ਕਰਨ ਵਾਲਾ ਕੋਈ ਨਹੀਂ ਹੈਗਾ ਕੋਈ ਕਾਰਵਾਈ ਨਹੀਂ ਹੋ ਰਹੀ ਹਾਂ ਕੋਈ ਕਾਰਵਾਈ ਹੋ ਹੀ ਨਹੀਂ ਰਹੀ ਮਗਰ ਸੰਗ ਮਗਰ ਸੰਗ ਕਿੱਥੋਂ ਦੇ ਰਹਿਣ ਵਾਲੇ ਵਲੀਆਂ ਕਿੱਥੋਂ ਆ ਰਹੇ ਫਿਰੋਜ਼ ਆ ਰਹੇ ਸੀ ਫਿਰੋਜ਼ ਆ ਰਹੇ ਸੀ ਮੈਂ ਪੱਥੇ ਲੈ ਕੇ ਫਿਰੋਜ਼ ਵਾਲੇ ਕੋਲ ਪਹੁੰਚੇ ਹਾਂਜੀ ਆ ਰਹੇ ਹਾਂ ਮਹਿਬੂਲ ਕੋ ਆ ਗਏ ਆ ਮੋਟਰਸ ਮੱਠਾ ਕਰ ਲਿਆ ਉਹਦਾ ਉਹਦੇ ਹੱਥ ਖਰੋਪਤਾ ਵਿੱਚ ਵਿੱਚ ਮਾਰ ਕੇ ਪੱਜ ਗਏ ਉਹ ਕਿਧਰੋਂ ਆ ਰਹੇ ਸੀਗੇ ਉਹ ਆ ਰਹੇ ਰੋਡਿਆਂ ਨਾਲ ਆ ਰਹੇ ਰੋਡੇ ਬੰ ਉਹ ਵੀ ਰੋਡੇ ਵਾਲੇ ਨੂੰ ਆ ਰਹੇ ਸੀ ਹਾਂਜੀ ਵਾਕਿਆ ਰਹਿੰਦੇ ਨੇ ਰੋਡਿਆ ਬਣਾ ਰਹੇ ਸੀ ਟਰੈਕਟਰ ਸੀਗਾ ਟਰੈਕਟਰ ਹੀ ਗੱਲ ਆ ਤੇ ਰੋਡੇ ਵਾਲੇ ਆ ਰਹੇ ਹਾਂ ਹਾਂ ਅੰਤਿ ਬਾਹ ਰਹੇ ਕੋਈ ਉਹਨਾਂ ਨੇ ਦੇਰ ਕਰਾ ਮਾਰਿਆ ਤੇਜ ਤੇਜ ਲਈ ਮੱਠਾ ਲਗੀ ਕਾਫੀ ਲਈਆਂ ਵਜਾਈਆਂ ਨੇ ਕੋਣ ਚਲਾਉਂਦਾ ਕੋਣ ਸੀ ਡਰਾਈਵਰ ਇੱਕੋ ਬੰਦਾ ਬੰਦੇ ਚਾਰ ਸੀ ਬੰਦਾ ਚਲਾਉਣਾ ਇੱਥੇ ਚਾਰ ਬੰਦੇ ਤੇ ਸਵਾਰ ਸੀ ਉਹਦੇ ਹਾਂਜੀ ਹਾਂਜੀ ਬੱਕ ਲੱਗਾ ਸੀ ਉੱਤੇ ਆਵਾਜ਼ ਤਾਂ ਪਤਾ ਨਹੀਂ ਲੱਗਾ ਹਾਂ ਹਾਂਜੀ ਜੋੜੀ ਛੱਡ ਵੱਡਾ ਟਰੈਕਟਰ ਸੀ ਉੱਚਾ ਲੈ ਗਿਆ ਟਰੈਕਟਰ ਜੋੜੀ ਨੇ ਗਾਣੇ ਲਾਇਏ ਸਤੇ ਅੱਛਾ ਹਾਂਜੀ ਉਹਨਾਂ ਪਤਾ ਨਹੀਂ ਲੱਗਾ ਕਿ ਆ ਰਹੀ ਹਾਂਜੀ ਉਹਨਾਂ ਪਤਾ ਨਹੀਂ ਲੱਗਾ ਕਿ ਵਿਚ ਮਾਰ ਗਏ ਪਤਾ ਨਹੀਂ ਲੱਗਾ ਗਾਣ ਬਤ ਕੇ ਮਾਰ ਗਏ ਵਿਚ ਇਹ ਮੈਂ ਕਹਿੰਦਾ ਕਿਤਨੇ ਵਾਸਾ ਲੈ ਕੇ ਟਾਈਟਨ ਬਣੇ ਕੰਮ ਲਾ ਤਾਂ ਫੇਰ ਰਖਦੇ ਨਾ ਤੋਂ ਨਹੀਂ ਖੱਲੇ ਆ ਜਣੇ ਕਰੀ ਲੱਤ ਨੂੰ ਜੀ ਹੁਣ ਕਾਰਵਾਈ ਇਹ ਨਾ ਬੰਦੇ ਸਖਤ ਹੋਣੀ ਚਾਹੀਦੀ ਆਣੀ ਜੋਜੀ ਜੀ ਜੀ ਕਰੀ ਬੰਦਾ ਜੀ ਕਰੀ ਬੰਦਾ ਵੀ ਸਾਚਾ ਲੱਗੇ ਠੀਕ ਹੈ ਬਗੂ ਸਿੰਘ ਬਗੂ ਸਿੰਘ ਕੇ ਕੀ ਲੱਗਦਾ ਇਹ ਤੇ ਮੱਗਰ ਸਿੰਘ ਮੱਗਰ ਸਿੰਘ ਮੱਗਰ ਸਿੰਘ ਹਾਂਜੀ ਕਿੱਥੋਂ ਆ ਰਿਹਾ ਸੀ ਇਹ ਜੀ ਪੱਠੇ ਨਹੀਂ ਜਾ ਰਿਹਾ ਸੀ ਪੱਠੇ ਲੈ ਕੇ ਹਾਂਜੀ ਕਿੱ데 ਦੇ ਸੀ ਇਹ ਮੋਟਰ ਤੇ ਸੀ ਮੋਟਰ ਤੇ ਹਾਂਜੀ ਇਹ ਕਿੱਧਰ ਜਾਣਾ ਸੀ ਨੇ ਪੱਠੇ ਇਹ ਘਰਾਂ ਲਗਾ ਮਾਰੇ ਪੱਠੇ ਲੈ ਗਏ ਗੱਲੀਆਂ ਗੱਲੀਆਂ ਹਾਂ ਤੇ ਉਹਨਾਂ ਟਰੈਕਟਰ ਬੜਾ ਤੇਜ਼ ਹੈ ਕਿਧਰ ਆ ਰਿਹਾ ਹੈ ਕਿਤੇ ਪਿਧੂਨ ਜਾ ਰਿਹਾ ਹੈ ਥੀਰ ਵੱਲ ਜਾ ਰਿਹਾ ਹੈ ਹਾਂਜੀ ਇਹ ਰੋਡਿਆ ਨੂੰ ਆ ਰਿਹਾ ਹੈ ਰੋਡਿਆ ਹਾਂਜੀ ਇਹ ਮੰਡਾ ਵਿੱਚ ਟੱਟਲਾ ਮਾਰੇ 13 ਕਾਰ ਨਾਲ ਮਾਰੇ ਬਹੁਤ ਤੇਜ਼ ਸੀ ਭਾਜੀ ਭਜਾਈ ਦੇ ਹਾਂਜੀ 5 ਬੰਦੇ ਸੀ ਹਾਂ ਤੇ ਇਹਨੂੰ ਦੇਖ ਭੱਜ ਗਿਆ ਛੱਟ ਗਿਆ ਮੰਗਲਵਾਰ ਦਾ ਦੇਣ ਸੀ ਹੋਰ ਕੀ ਮੰਗ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ